ਆਓ ਤੁਹਾਨੂੰ ਅੱਜ ਮਾਤਾ ਚਾਮੁੰਡਾ ਦੇਵੀ ਜੀ ਦੇ ਮੰਦਿਰ ਅਤੇ ਉਸ ਦੇ ਇਤਿਹਾਸ ਬਾਰੇ ਚਾਨਣਾ ਪਾਈਏ। ਮਾਤਾ ਚਾਮੁੰਡਾ ਦੇਵੀ ਜੀ ਦਾ ਮੰਦਿਰ ਹਿਮਾਚਲ ਪ੍ਰਦੇਸ਼ ਦੇ ਪਾਲਮਪੁਰ ਅਤੇ ਕਾਂਗੜਾ ਦੇ ਵਿਚਕਾਰ ਹੈ। ਮਾਤਾ ਕਾਲੀ ਜੀ ਨੂੰ ਇੱਥੇ ਮਾਂ ਚਾਮੁੰਡਾ ਦੇਵੀ ਦੇ ਰੂਪ ਵਿੱਚ ਪੂਜਿਆ ਜਾਂਦਾ ਹੈ। ਚੰਡ ਅਤੇ ਮੁੰਡ ਨਾਂ ਦੇ ਦੋ ਰਾਖਸ਼ ਸਨ, ਜਿਨ੍ਹਾਂ ਦਾ ਮਾਤਾ ਕਾਲੀ ਜੀ ਨੇ ਵਧ ਕੀਤਾ ਸੀ, ਜਿਸ ਕਰਕੇ ਮਾਤਾ ਦਾ ਨਾਮ ਚਾਮੁੰਡਾ ਦੇਵੀ ਪਿਆ। 400 ਸਾਲ ਪਹਿਲਾਂ ਇਸ ਮੰਦਿਰ ਦੀ ਸਥਾਪਨਾ ਉਮੇ ਸਿੰਘ ਜੀ ਨੇ ਕਰਵਾਈ ਸੀ। ਇਹ ਮੰਦਿਰ ਪਹਿਲਾਂ ਉੱਚੀਆਂ ਪਹਾੜੀਆਂ 'ਤੇ ਹੁੰਦਾ ਸੀ, ਜਿੱਥੇ ਕਿ ਭਗਤਾਂ ਨੂੰ ਆਉਣ ਜਾਣ ਵਿੱਚ ਪਰੇਸ਼ਾਨੀ ਹੁੰਦੀ ਸੀ, ਤਾਂ ਬਾਅਦ ਵਿੱਚ ਇਹ ਮੰਦਿਰ ਦੀ ਉਸਾਰੀ ਨੀਚੇ ਕਰ ਦਿੱਤੀ ਗਈ। ਹੁਣ ਤੁਹਾਨੂੰ ਇਸ ਦੇ ਕੁਝ ਇਹੋ ਜਿਹੇ ਇਤਿਹਾਸ ਬਾਰੇ ਦੱਸਦੇ ਹਾਂ, ਜਿਸ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਵੇਗਾ। ਪੁਰਾਣੇ ਸਮੇਂ ਵਿੱਚ ਮਾਤਾ ਚਾਮੁੰਡਾ ਦੇਵੀ ਜੀ ਦੇ ਮਾਨਵ ਬਲੀ ਦੀ ਪਰੰਪਰਾ ਹੁੰਦੀ ਸੀ। ਇੱਕ ਵਾਰ ਪਿੰਡ ਦੇ ਬੱਚੇ ਦੀ ਬਲੀ ਦੇਣ ਦੀ ਵਾਰੀ ਆਈ ਤਾਂ ਬੱਚੇ ਦੀ ਮਾਂ ਨੇ ਭਗਵਾਨ ਸ਼ਿਵ ਜੀ ਮੂਹਰੇ ਪ੍ਰਾਰਥਨਾ ਕਰੀ ਕਿ ਮੈਨੂੰ ਇਸ ਪੁੱਤਰ ਦੀ ਪ੍ਰਾਪਤੀ ਤੁਹਾਡੇ ਆਸ਼ੀਰਵਾਦ ਨਾਲ ਹੋਈ ਹੈ, ਇਸ 'ਤੇ ਆਪਣੀ ਕਿਰਪਾ ਕਰੋ। ਤਾਂ ਸ਼ੰਕਰ ਭਗਵਾਨ ਨੇ ਸਾਧੂ ਦੇ ਰੂਪ ਵਿੱਚ ਆ ਕੇ ਉਸ ਬੱਚੇ ਨੂੰ ਖੇਡਣ ਵਿੱਚ ਵਿਅਸਤ ਕਰ ਦਿੱਤਾ ਅਤੇ ਬਲੀ ਦੇਣ ਦੇ ਵਿੱਚ ਬਹੁਤ ਹੀ ਦੇਰੀ ਹੋ ਗਈ। ਜਦ ਮਾਂ ਚਾਮੁੰਡਾ ਦੇਵੀ ਨੂੰ ਇਹ ਪਤਾ ਲੱਗਿਆ ਕਿ ਇਹ ਬਲੀ ਦਾ ਦੇਰੀ ਦਾ ਕਾਰਨ ਇਹ ਸਾਧੂ ਹੈ, ਤਾਂ ਮਾਤਾ ਚਾਮੁੰਡਾ ਜੀ ਨੇ ਉਸ ਸਾਧੂ ਵੱਲ ਪੰਜ ਸ਼ਿਲਾ ਦੇ ਮਾਰੀਆਂ। ਉਹਨਾਂ ਵਿੱਚੋਂ ਇੱਕ ਸ਼ਿਲਾ ਭਗਵਾਨ ਸ਼ਿਵ ਜੀ ਦੇ ਸਰ ਉੱਪਰ ਆ ਕੇ ਰੁਕ ਗਈ। ਜਦ ਮਾਤਾ ਨੂੰ ਪਤਾ ਲੱਗਿਆ ਕਿ ਇਸ ਸ਼ਿਲਾ ਦੇ ਨੀਚੇ ਭਗਵਾਨ ਸ਼ਿਵ ਜੀ ਹਨ, ਤਾਂ ਮਾਤਾ ਜੀ ਨੇ ਖੇਦ ਵਿਅਕਤ ਕਰਦੇ ਹੋਏ ਮਾਨਵ ਬਲੀ ਦੀ ਪਰੰਪਰਾ ਨੂੰ ਹਮੇਸ਼ਾ ਲਈ ਬੰਦ ਕਰ ਦਿੱਤਾ ਅਤੇ ਉਸ ਦੀ ਜਗ੍ਹਾ ਘਾਹ ਦਾ ਪੁਤਲਾ ਬਣਾ ਕੇ ਬਲੀ ਦੇਣ ਦੀ ਪਰੰਪਰਾ ਨੂੰ ਜਾਰੀ ਰੱਖਿਆ। ਅੱਜ ਵੀ ਉੱਥੇ ਕਈ ਭਗਤਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਭਗਤ ਸੱਚੇ ਮਨ ਨਾਲ ਮਾਤਾ ਦੇ ਦਰਬਾਰ 'ਤੇ ਜਾ ਕੇ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰਵਾਉਂਦੇ ਨੇ। ਕਈਆਂ ਦੀ ਮਾਂ ਚਾਮੁੰਡਾ ਦੇਵੀ ਕੁਲ ਦੇਵੀ ਦੇ ਰੂਪ ਵਿੱਚ ਵੀ ਹੈ। ਮਾਤਾ ਰਾਣੀ ਤੁਹਾਡੇ ਸਾਰਿਆਂ ਦੀਆਂ ਝੋਲੀਆਂ ਨੂੰ ਖੁਸ਼ੀਆਂ ਦੇ ਨਾਲ ਭਰਨ। ਕਮੈਂਟਾਂ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਲਵਾਓ। ਜੈ ਮਾਤਾ।